ਸ਼ਹਿਰ ਦੇ ਵਿੱਚ ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਵੱਖ-ਵੱਖ ਦੁਕਾਨਾਂ ਦੇ ਅੱਗੇ ਸਮਾਨ ਵੇਚਣ ਲਈ ਅੱਡੇ ਲਗਾਏ ਜਾਂਦੇ ਹਨ, ਜਿਸ ਤੇ ਕਾਰਵਾਈ ਕਰਦੇ ਹੋਏ ਨਿਗਮ ਪ੍ਰਸ਼ਾਸਨ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਦੁਕਾਨਦਾਰਾਂ ਦਾ ਸਮਾਨ ਚੁੱਕਿਆ ਗਿਆ ਅਤੇ ਅੱਗੋਂ ਦੁਕਾਨਦਾਰਾਂ ਨੇ ਕਿਹਾ ਕਿ ਮੰਦੇ ਦੀ ਮਾਰ ਚੱਲਦਿਆਂ ਉਹ ਦੁਕਾਨਾਂ ਦੇ ਅੱਗੇ ਕਿਰਾਏ ਤੇ ਅੱਡੇ ਲੈ ਕੇ ਆਪਣਾ ਸਮਾਨ ਵੇਚ ਰਹੇ ਹਨ ਤਾਂ ਜੋ ਉਹ ਆਪਣੀ ਰੋਜ਼ੀ ਰੋਟੀ ਕਮਾ ਸਕਣ ਅਤੇ ਉਹਨਾਂ ਨੇ ਇਹਨਾਂ ਦੁਕਾਨਦਾਰਾਂ ਨੂੰ ਦੁਕਾਨਾਂ ਦੇ ਅੱਗੇ ਸਰਕਾਰੀ ਜਗ੍ਹਾ ਵਿੱਚ ਅੱਡਾ ਲਗਵਾਉਣ ਲਈ ਐਡਵਾਂਸ ਕਿਰਾਇਆ ਵੀ ਦਿੱਤਾ ਹੋਇਆ ਹੈ ਤੇ ਕਿਤੇ ਨਾ ਕਿਤੇ ਇੱਥੇ ਸਰਕਾਰੀ ਕਰਮਚਾਰੀਆਂ ਦੀ ਵੀ ਮਿਲੀ ਭੁਗਤ ਹੁੰਦੀ ਹੈ। ਇਸ ਸੰਬੰਧੀ ਨਗਰ ਨਿਗਮ ਦੇ ਅਸਟੇਟ ਅਫਸਰ ਨਾਲ ਜਦ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਕਮਿਸ਼ਨਰ ਸਾਹਿਬ ਹੀ ਇਸ ਬਾਰੇ ਗੱਲ ਕਰਨਗੇ। ਜਦੋਂ Fastway ਦੇ ਪੱਤਰਕਾਰਾਂ ਵੱਲੋਂ ਕਮਿਸ਼ਨਰ ਨਾਲ ਗੱਲ ਕਰਨੀ ਚਾਹੀ ਤਾਂ ਉਹ ਵੀਡੀਓ ਕਾਨਫਰੰਸ ਵਿੱਚ ਰੁੱਝੇ ਹੋਏ ਸਨ, ਜਿਸ ਨਾਲ ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ ਤੇ Fastway ਦੇ ਪੱਤਰਕਾਰ ਕੁਝ ਚਿਰ ਉਡੀਕ ਕਰਨ ਪਿੱਛੋਂ ਵਾਪਸ ਆ ਗਏ।
ਅੱਜ ਇੱਥੇ ਹਾਈਡ ਮਾਰਕੀਟ ਦੇ ਵਿੱਚ ਪ੍ਰਸ਼ਾਸਨ ਵੱਲੋਂ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਹਨ ਤੇ ਅਸੀਂ ਇੱਥੇ ਗੱਲਬਾਤ ਕਰਾਂਗੇ ਲੋਕਾਂ ਨਾਲ, ਕੀ ਕਹਿਣਾ ਚਾਹੁੰਦੇ ਹਨ।
ਜਿੱਦਾਂ ਮਰਜ਼ੀ ਸਮਾਨ ਚੁੱਕੀ ਜਾਣਗੇ, ਕਿਉਂ ਚੁੱਕਣਗੇ ਸਮਾਨ? ਮੈਂ ਕਹਿੰਦਾ ਭਾਜੀ, ਇੱਕ ਤੋਂ ਲੈ ਕੇ ਸਾਰੀ ਮਾਰਕੀਟ ਕਲੀਅਰ ਕਰਾਓ, ਟੀਨਾਂ ਤੱਕ ਰਹਿਣ, ਕਿਉਂ ਟੇਬਲ ਲੱਗਣ ਦੇ ਫਿਰ? ਜਦੋਂ ਮਾਰਕੀਟ ਕਿਰਾਇਆ ਲੈਂਦੀ, ਉਦੋਂ ਕਿੱਥੇ ਜਾਂਦੀ ਹੈ?
ਡੇਢ ਡੇਢ ਮਹੀਨਾ ਪਹਿਲਾਂ ਡੇਢ ਮਹੀਨਾ ਪਹਿਲਾਂ ਸਾਰਿਆਂ ਨੂੰ ਕਿਰਾਏ ਗਏ ਆ।
ਉਹ ਭਾਜੀ, ਡੇਢ ਡੇਢ ਮਹੀਨੇ ਦੀ ਛੱਡੋ।
ਉਸ ਤੋਂ ਬਾਅਦ ਤੁਸੀਂ ਆ ਕੇ ਅੱਜ ਤੁਸੀਂ ਇੱਕੋ ਦਮ ਸਾਰਾ ਸਮਾਨ ਚੁਕਾਤਾ ਹੈ।
ਸਾਨੂੰ ਨੋਟਿਸ ਪਾਓ ਕਿ ਭਾਜੀ ਤੁਹਾਡੇ ਅੱਡੇ ਨਹੀਂ ਲੱਗਣਗੇ।
ਕਿਰਾਇਆ ਕਿਹਨੂੰ ਦੇ ਰਹੇ ਜੀ ਤੁਸੀਂ?
ਭਾਜੀ, ਦੁਕਾਨਦਾਰਾਂ ਨੂੰ ਕਿਰਾਇਆ, ਚਲੋ ਕੋਈ ਗੱਲ ਨਹੀਂ, ਜਾਇਜ਼ ਹੈ।
ਉਹਨਾਂ ਨੇ ਦਿੱਤਾ ਨਾ।
ਅਸੀਂ ਕਮਾਉਂਦੇ ਹਾਂ, ਦੁਕਾਨਦਾਰ ਸਾਨੂੰ ਲਾਣ ਦਿੰਦਾ, ਅਸੀਂ ਲਾਉਂਦੇ ਹਾਂ, ਸਾਨੂੰ ਮਨਜ਼ੂਰ ਹੈ, ਦੁਕਾਨਦਾਰ ਸਹਿਮਤ ਹੈ। ਸਾਨੂੰ ਨੋਟਿਸ ਪਾਓ ਕਿ ਭਾਜੀ ਤੁਸੀਂ ਅੱਡੇ ਨਹੀਂ ਲਾਣੇ, ਆਪਾਂ ਨਹੀਂ ਲਾਵਾਂਗੇ। ਆਹ ਗੱਡੀਆਂ ਪਾਰਕਿੰਗਾਂ ਲੱਗੀਆਂ, ਮੰਦੇ ਪਾਰਕਿੰਗਾਂ ਲੱਗੀਆਂ, ਸਾਰੇ ਲਾਈਨ ਵਿੱਚ ਚੁੱਕੋ। ਦੁਕਾਨਦਾਰ ਲਗਾਵੇ, ਆਮ ਬੰਦਾ ਨਾ ਕਮਾਵੇ? ਕਿਉਂ ਨਾ ਕਮਾਵੇ ਭਾਜੀ?
ਹੁਣ ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਕਿ ਭਾਜੀ ਸਾਡਾ ਸਮਾਨ ਲੱਗੇ।
ਅਸੀਂ ਚਾਹੁੰਦੇ ਆ ਜਿਨ੍ਹਾਂ ਨੇ ਦੁਕਾਨਾਂ ਦੇ ਬਾਹਰ ਅੱਡੇ ਲਵਾਏ ਨਾ ਪੱਕੇ 25 25, 30 ਹਜ਼ਾਰ ਰੁਪਏ, ਉਹ ਵੀ ਚੁੱਕਣ ਹੁਣ।
ਉਹ ਵੀ ਚੁੱਕਣ, ਕਿਉਂ ਨਹੀਂ ਚੁੱਕਦੇ ਪਏ?
ਜੇ ਨਹੀਂ ਚੁੱਕਣਗੇ ਫਿਰ ਸਾਰੇ ਚੁਕਾਵਾਂਗੇ ਆਪਾਂ ਹੁਣ।
ਮੈਂ ਪਹਿਲੇ ਨੰਬਰ ਤੇ ਚੁੱਕਾਂਗਾ ਭਾਜੀ, ਮੈਂ ਨਹੀਂ ਕਮਾਵਾਂਗਾ।
ਅਸੀਂ ਸਭ ਦੇ ਚੁਕਾਵਾਂਗੇ। ਜਿਨ੍ਹਾਂ ਨੇ 25 25 ਹਜ਼ਾਰ ਰੁਪਏ ਇੱਕ ਦਿਨ ਦਾ ਲਿੱਤਾ ਨਾ ਮਹੀਨੇ ਦਾ, ਦੁਕਾਨ ਦੇ ਬਾਹਰ ਅੱਡੇ ਪੱਕੇ ਲਵਾਏ, ਉਹ ਵੀ ਚੁਕਾਓ। ਜਿਨ੍ਹਾਂ ਦੇ ਬਾਹਰ ਦੁਕਾਨਾਂ ਲਾਈਆਂ, ਸਭ ਹੀ ਚੁੱਕੇ।
ਮੇਰਾ ਕਹਿਣ ਦਾ ਮਤਲਬ ਹੈਗਾ, ਕੋਈ ਦਿਨ ਤਿਉਹਾਰ ਹੈਗਾ, ਕਿਸੇ ਦਾ ਵੀ ਕਿਤੇ ਖਰਾਬ ਨਾ ਹੋਵੇ, ਕਿਉਂ ਹਰ ਕਿਸੇ ਨੇ ਮਾਲ ਲਾਇਆ ਹੁੰਦਾ, ਕਿਸੇ ਨੇ ਪੈਸੇ ਫੜੇ ਹੁੰਦੇ ਆ, ਕਿਸੇ ਨੇ ਕਿੱਦਾਂ ਲਾਇਆ ਹੁੰਦਾ, ਕਿਸੇ ਨੇ ਕਿੱਦਾਂ ਨਹੀਂ ਲਾਇਆ ਹੁੰਦਾ, ਕੋਈ ਕਿੱਥੋਂ ਆਇਆ ਹੁੰਦਾ, ਕੋਈ ਕਿੱਥੋਂ ਆਇਆ ਹੁੰਦਾ।
ਕੀ ਇਹ ਦੁਕਾਨਦਾਰ ਜਿਹੜੇ ਅੱਗੇ ਲਵਾਉਂਦੇ ਨੇ ਆਪਣੀ ਦੁਕਾਨਾਂ ਦੇ ਅੱਗੇ, ਉਹ ਆਪਣੇ ਤੌਰ ਤੇ ਲਵਾਉਂਦੇ ਨੇ?
ਨਹੀਂ, ਜਿਹੜੇ ਦੁਕਾਨਦਾਰ ਜਿਹੜੇ ਆਪਣੀ ਦੁਕਾਨ ਦੇ ਅੱਗੇ ਜਿਹੜੇ ਲਾਉਂਦੇ, ਉਹ ਲਾ ਸਕਦੇ ਆ, ਜਿਹੜਾ ਕੋਈ ਬਾਹਰੋਂ ਕੋਈ ਆਵੇ, ਉਹ ਨਹੀਂ ਕੋਈ ਲਗਾ ਸਕਦਾ ਕੋਈ।
ਹੁਣ ਕੀ ਕਹਿਣਾ ਚਾਹੁੰਦੇ ਹੋ ਅਖੀਰ ਵਿੱਚ?
ਅਸੀਂ ਸਰਕਾਰ ਅੱਗੇ, ਮੁੜ ਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਦੀ ਆਪਣੀ ਦੁਕਾਨਾਂ ਆ, ਉਹਨਾਂ ਨੂੰ ਬਸ ਹੁਕਮ ਦਿੱਤਾ ਜਾਵੇ ਲਾਉਣ ਵਾਸਤੇ, ਬਾਕੀ ਕੋਈ ਬਾਹਰ ਦਾ ਕੋਈ ਬੰਦਾ ਗਾ, ਉਹਨੂੰ ਨਹੀਂ ਕਿਤੇ ਲਗਾ ਦਿੱਤਾ ਜਾਵੇ।
ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਜਾਂ ਸੜਕਾਂ ਤੇ ਜਿਹੜੇ ਲੋਕਾਂ ਨੇ ਰੇਹੜੀਆਂ ਫੜੀਆਂ ਲਾਈਆਂ ਹੋਈਆਂ ਹਨ ਜਾਂ ਤਿਉਹਾਰਾਂ ਦੇ ਮੱਦੇਨਜ਼ਰ ਸੜਕਾਂ ਦੇ ਉੱਤੇ ਲੋਕਾਂ ਨੇ ਆਪਣਾ ਸਮਾਨ ਵੇਚਣ ਲਈ ਡਿਸਪਲੇ ਕੀਤਾ ਹੋਇਆ ਹੈ, ਤੇ ਇਸ ਬਾਰੇ ਜਦੋਂ ਅਸੀਂ ਕਾਰਪੋਰੇਸ਼ਨ ਦੇ ਅਸਟੇਟ ਅਧਿਕਾਰੀ ਧਰਮਿੰਦਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਕਮਿਸ਼ਨਰ ਸਾਹਿਬ ਹੀ ਇਹ ਤੁਹਾਡੇ ਨਾਲ ਗੱਲ ਕਰ ਸਕਣਗੇ। ਪਰ ਜਦੋਂ ਅਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਗਏ ਤਾਂ ਉਹ ਕਿਸੇ ਜ਼ਰੂਰੀ ਵੀਸੀ ਦੇ ਵਿੱਚ ਰੁੱਝੇ ਹੋਣ ਕਰਕੇ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।